ਦਸੂਹਾ 'ਚ ਪੁਰਾਣੀ ਰੰਜਿਸ਼ ਦੇ ਚੱਲਦੇ ਦੋ ਗੁੱਟਾਂ 'ਚ ਚੱਲੀ ਗੋਲੀਬਾਰੀ 'ਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਦਸੂਹਾ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਅ, ਲ- ਅ, ਲੜਕੇ ਦੇ ਗੋਲੀ ਲੱਗੀ ਹੈ ਤੇ ਉਹ ਹਸਪਤਾਲ ਵਿੱਚ ਦਾਖਲ ਹੈ। ਸੋ ਅਸੀਂ ਮੈਂ ਮੌਕੇ ਤੇ ਜਾ ਕੇ ਸਾਰੀ ਪੜਤਾਲ ਕੀਤੀ ਹੈ ਹਸਪਤਾਲ ਦੇ ਵਿੱਚ ਵੀ ਉਹਦੇ ਨਾਲ ਮੁੰਡੇ ਨਾਲ ਪੁੱਛਗਿੱਛ ਕੀਤੀ ਹੈ। ਇਹ ਪ੍ਰਾਈਮ ਅਫਸਰ ਜਿਹੜੇ ਅ, ਜਿਨ੍ਹਾਂ ਨੇ ਗੋਲੀ ਅ, ਲਗ- ਮਾਰੀ ਹੈ ਜਿਹਦੇ ਗੋਲੀ ਲੱਗੀ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਖਹਿਬਾਜੀ ਚੱਲ ਰਹੀ ਸੀ ਉਹਦੇ ਸਬੰਧ ਵਿੱਚ ਹੀ ਅੱਜ ਇਹਨਾਂ ਦਾ ਅ, ਦਰਿਆ ਦੇ ਤੁਸੀਂ ਬੰਨ ਤੇ ਝਗੜਾ ਹੋਇਆ ਜਿੱਥੇ ਅ, ਇਹਦੇ ਮੁੰਡੇ ਤੇ ਗੋਲੀ ਲੱਗੀ ਹੋਈ ਹੈ।
ਸਰ ਕਿੰਨੀ ਜਗ੍ਹਾ ਇਹਦੀ ਸੱਟਾਂ ਲੱਗੀਆਂ ਹੋਰ?
ਇਹਦੇ ਹੈਡ ਇੰਜਰੀ ਹੈ ਐਂਡ ਜਿਹੜੀ ਗਨ ਸ਼ਾਟ ਹੈ ਉਹ ਲੱਤ ਦੇ ਵਿੱਚ ਹੈ।
ਸਰ ਗ੍ਰਿਫਤਾਰੀ ਕੀਤੀ ਹੈ ਕੋਈ ਇਸ ਮਾਮਲੇ ਵਿੱਚ?
ਨਹੀਂ ਇਹਦੇ ਵਿੱਚ ਅਸੀਂ ਕੁਝ ਜਿਹੜੇ ਸ਼ੱਕੀ ਬੰਦੇ ਨੇ ਉਹ ਅ, ਪੁੱਛਗਿੱਛ ਲਈ ਰਾਉਂਡ ਅਪ ਕੀਤੇ ਨੇ ਬਟ ਹਜੇ ਕੋਈ ਫਾਰਮਲ ਗ੍ਰਿਫਤਾਰੀ ਨਹੀਂ ਕੀਤੀ।
ਕੀ ਅਸੀਂ ਐਫ ਆਈ ਆਰ ਕਰਤੀ ਹੈ ਸਰ?
ਨਹੀਂ ਹਜੇ ਤਾਂ ਜਸਟ ਪਤਾ ਲੱਗਾ ਹੈ ਤੁਹਾਡੇ ਅ, ਜਿੰਨਾ ਟਾਈਮ ਤੁਹਾਨੂੰ ਲੱਗਾ ਬਸ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾ ਰਹੀ ਹੈ।
ਸਰ ਇਹ ਮਨਜੀਤ ਸਿੰਘ ਸਨ of Nanak Singh ਸਾਡੇ ਕੋਲ ਪੇਸ਼ੈਂਟ ਆਇਆ। ਸ਼ਾਇਦ ਇਹਦੇ ਗੋਲੀ ਲੱਗੀ ਹੋ ਸਕਦੀ ਤੇ ਇਹਦੇ ਸਿਰ ਤੇ ਵੀ ਸੱਟ ਹੈਗੀ, ਕਾਫੀ ਗੰਭੀਰ ਹੈਗਾ ਪੇਸ਼ੈਂਟ। ਤੇ ਇਹਨੂੰ ਆਪਾਂ ਰੈਫਰ ਹੋਣ ਲਈ ਕਿਹਾ ਹੈਗਾ, ਇਹਨੂੰ ਥੋੜੀ ਦੇਰ ਚ ਬਸ ਐਂਬੂਲੈਂਸ ਆਉਂਦੀ ਪਈ ਹੈਗੀ ਆ ਤੇ ਆਪਾਂ ਇਹਨੂੰ ਰੈਫਰ ਕਰ ਦਿੰਦੇ ਹਾਂ।
ਕੀ ਹੁਣ ਕਿੱਦਾਂ ਦੀ ਕੰਡੀਸ਼ਨ ਉਹਦੀ?
ਇਹ ਸੀਰੀਅਸ ਕੰਡੀਸ਼ਨ ਹੈਗੀ, ਇਸ ਲਈ ਨਾ ਇਹਨੂੰ ਅੰਮ੍ਰਿਤਸਰ ਭੇਜਣਾ ਪੈਣਾ ਹੈਗਾ, ਦਿਮਾਗ ਦੇ ਡਾਕਟਰ ਤੋਂ ਚੈੱਕ ਕਰਵਾਉਣਾ ਪੈਣਾ।